ਸਭ ਤੋਂ ਪਹਿਲਾਂ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਆ ਜੋ ਤੁਸੀਂ ਸਕਰੀਨ ਉੱਪਰ ਵੀਡੀਓ ਦੇਖ ਰਹੇ ਆ, ਇਹ ਆਪਾਂ ਆਪਣੇ ਪਿੰਡ ਰਾਏਕੇ ਕਲਾਂ ਵਿੱਚ ਹੀ ਵੀਡੀਓ ਸ਼ੂਟ ਕੀਤੀ ਹੈ। ਤੇ ਪਿਛਲੇ ਕਾਫੀ ਸਮੇਂ ਤੋਂ ਬਾਈ ਕੁਲਵੰਤ ਜੀ ਇਸ ਕਿੱਤੇ ਨਾਲ ਜੁੜੇ ਆ ਰਹੇ ਆ ਤੇ ਇਹਨਾਂ ਨੇ ਇਸ ਟਾਈਮ ਆਪਣੀ ਮੰਨ ਲਓ ਵਰਕਸ਼ਾਪ ਕੀਤੀ ਹੈ ਪਿੰਡ ਰਾਏਕੇ ਕਲਾਂ ਦੇ ਵਿੱਚ। ਤੇ ਬਾਈ ਨੇ ਡੈਮੋ ਤੌਰ ਤੇ ਆਹ ਹਲ ਬਣਾਏ ਆ। ਜੇ ਕਿਸੇ ਵੀਰ ਨੇ ਕੋਈ ਹਲ ਮੰਨ ਲਓ ਬਣਵਾਉਣ ਦਾ ਸੋਚ ਰਿਹਾ, ਤਾਂ ਉਹ ਵੀਰ ਪਹਿਲਾਂ ਹਲ ਚਲਾ ਕੇ ਦੇਖ ਸਕਦਾ। ਤੇ ਆ ਬਾਈ ਕੁਲਵੰਤ ਘੋੜੀ ਬਾਰੇ ਦੱਸ ਰਹੇ ਆ ਕਿ ਡੰਡਾ ਮੰਨ ਲਓ ਕਿਸੇ ਟਰੈਕਟਰਾਂ ਦੇ ਉੱਚੇ ਨੀਵੇਂ ਟਾਇਰਾਂ ਕਰਕੇ ਕੰਟਰੋਲ ਨਹੀਂ ਸਹੀ ਕਰਦਾ, ਤਾਂ ਇਹਦੇ ਨਾਲ ਤਿੰਨ ਸੱਲ ਦਿੱਤੇ ਗਏ ਆ। ਤੇ ਆਹ ਹਲਾਂ ਦੇ ਮੰਨ ਲਓ ਘੋੜੀ ਨੂੰ ਬਹੁਤ ਵਧੀਆ ਸਪੋਰਟਾਂ ਲਾਈਆਂ ਹੋਈਆਂ ਨੇ, ਬਹੁਤ ਵਧੀਆ ਤਰੀਕੇ ਨਾਲ ਬਾਹਰ ਵੀ ਅੰਦਰ ਵੀ। ਤੇ ਜੋ ਆਪਣੇ ਹੁੱਕ ਦਿੱਤੀ ਗਈ ਹੈ, ਮਗਰ ਕਿਸੇ ਨੇ ਸੁਹਾਗਾ ਵਗੈਰਾ ਜਾਂ ਰੇਹੜੀ ਪਾ ਕੇ ਲਿਆਣੀ ਹੋਵੇ ਹਲਾਂ ਮਗਰ। ਤੇ ਇਹਨਾਂ ਦੀ ਸ਼ੇਪ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਮੰਨ ਲਾ ਇਹਨੂੰ ਗੋਲਾਈ ਦੇ ਕੇ ਨੀਚੋਂ ਸਿੱਧੀ ਰੱਖੀ ਗਈ ਹੈ, ਤਾਂ ਕਿ ਟਰੈਕਟਰ ਨੂੰ ਜਦੋਂ ਆਪਾਂ ਮੋੜ ਮੋੜਦੇ ਹਾਂ, ਮੋੜਨ ਵੇਲੇ ਇਸ ਨੂੰ ਦਿੱਕਤ ਨਾ ਆਵੇ, ਟਰੈਕਟਰ ਨੂੰ ਆਪਾਂ ਨੂੰ ਲਿਫਟ ਨਾ ਕੱਸਣੀ ਪਵੇ। ਤੇ ਆਹ ਬਾਈ ਕੁਲਵੰਤ ਦਾ ਮੰਨ ਲਓ ਕੰਟੈਕਟ ਨੰਬਰ ਹੈ, ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ, ਹਲ ਖਰੀਦਣੇ ਹੋਣ। ਇਹ ਹਲ ਬਾਈ ਨੇ ਡੈਮੋ ਤੌਰ ਤੇ ਬਣਾਏ ਹੈ ਤੇ ਤੁਸੀਂ ਵਾਹ ਕੇ ਚਲਾ ਕੇ ਤੁਸੀਂ ਹਲ ਚੈੱਕ ਵੀ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਕਿੱਦਾਂ ਦਾ ਲੱਗੇ ਹਲ ਬਾਈ ਦੇ ਤੇ ਕਮੈਂਟ ਕਰਕੇ ਜਰੂਰ ਦੱਸਿਓ। ਬਾਈ ਦਾ ਕੰਟੈਕਟ ਨੰਬਰ ਆਪਾਂ ਵਿੱਚ ਦੇ ਹੀ ਦਿੱਤਾ ਤੇ ਕੰਟੈਕਟ ਜਰੂਰ ਕਰੋ ਬਾਈ ਨਾਲ। ਜੇ ਕਿਸੇ ਵੀਰ ਨੇ ਕੋਈ ਪਿੰਜਰਾ ਵਗੈਰਾ ਬਣਾਉਣਾ ਹੋਵੇ ਜਾਂ ਕੋਈ ਹੋਰ ਚੀਜ਼ ਵੀ ਬਣਵਾਉਣੀ ਹੋਵੇ, ਜਾਂ ਕਿਸੇ ਨੇ ਘਰੇ ਸ਼ੈੱਡ ਚਾਦਰਾਂ ਪਾਉਣੀਆਂ, ਉਸ ਦਾ ਵੈਲਡਿੰਗ ਦਾ ਕੰਮ ਹੁੰਦਾ ਜਿਹੜਾ ਉਹ ਕਰਵਾਉਣਾ ਹੋਵੇ, ਬਹੁਤ ਸੋਹਣਾ ਕੰਮ ਬਾਈ ਕੁਲਵੰਤ ਕਰਦਾ। ਤੇ ਹਲਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪੇਂਟ ਵਗੈਰਾ ਕੀਤਾ ਗਿਆ। ਇਹ ਜੋ ਮੰਨ ਲਓ ਆਪਣਾ ਫਾਲਾ ਪਹਿਲਾਂ ਜ਼ਿਆਦਾ ਘਸ ਜਾਂਦਾ ਜੋ ਥੋੜ੍ਹਾ ਜਿਹਾ, ਤੇ ਆਪਾਂ ਨੂੰ ਨਾ ਫਾਲੇ ਦਾ ਮੂੰਹ ਘੁਮਾਉਣਾ ਪੈਂਦਾ ਸੀ ਤਾਂ ਕਿ ਆਪਣੇ ਹਲ ਨਾ ਘਸਣ ਨੀਚੇ ਤੋਂ। ਤੇ ਬਾਈ ਨੇ ਫਾਲੇ ਮੰਨ ਲਾ ਤਿੰਨ ਸੱਲਾਂ ਵਾਲੇ ਪਾ ਕੇ ਇਹਦੇ ਵਿੱਚ ਜੋ ਥੋੜ੍ਹਾ ਜਿਹਾ ਫਾਲੇ ਘਸ ਜਾਂਦੇ ਆ, ਤੇ ਫਾਲਿਆਂ ਨੂੰ ਆਪਾਂ ਸੱਲ ਨੀਚੇ ਕਰਕੇ ਵਧਾ ਘਟਾ ਸਕਦੇ ਹਾਂ। ਤੇ ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ। ਧੰਨਵਾਦ ਜੀ।